ਜੀਵ ਨੇ ਗਿਆਨ ਨੂੰ ਆਖਿਆ, ਗਿਆਨ, ਮੈਂ ਕਿਵੇਂ ਮੰਨਾਂ ਕਿ ਤੂੰ ਸੱਚ ਕਹਿੰਦਾ ਹੈ? ਮੈਨੂੰ ਤਾਂ ਕੁਝ ਯਾਦ ਹੀ ਨਹੀਂ, ਤੇਰੀ ਗੱਲ ਤੇ ਕਿਵੇਂ ਯਕੀਨ ਕਰਾਂ? ਤਦ ਵਿਚਾਰ ਬੋਲੀ, ਜੀਵ, ਤੈਨੂੰ ਹੋਰ ਕੁਝ ਯਾਦ ਨਹੀਂ ਤਾਂ ਇਹ ਤਾਂ ਯਾਦ ਹੈ ਕਿ ਤੂੰ ਕਿਸੇ ਵੇਲੇ ਆਪਣੇ ਪਰਿਵਾਰ ਤੋਂ ਤੰਗ ਆ ਕੇ ਇਹ ਪ੍ਰਾਰਥਨਾ ਕਰਦਾ ਹੁੰਦਾ ਸੀ, ਖਾਤ ਪੀਤ ਖੇਲਤ ਹਸਤ ਭਰਮੇ ਜਨਮ ਅਨੇਕ, ਭਵਜਲ ਤੇ ਕਾਢੋ ਪ੍ਰਭੂ ਨਾਨਕ ਤੇਰੀ ਟੇਕ। ਇਹ ਤੇਰੀ ਅਰਦਾਸ ਮਹਾਰਾਜ ਤੱਕ ਪਹੁੰਚਦੀ ਰਹੀ ਹੈ ਅਤੇ ਉਹਨਾਂ ਦੇ ਹੁਕਮ ਨਾਲ ਹੀ ਅਸੀਂ ਤੈਨੂੰ ਛੁਡਾਣ ਆਏ ਹਾਂ। ਜੀਵ ਨੇ ਜਵਾਬ ਦਿੱਤਾ, ਪਰ ਮੈਨੂੰ ਤਾਂ ਮਾਇਆ ਨੇ ਆਖਿਆ ਕਿ ਮਹਾਰਾਜ ਹੈ ਹੀ ਨਹੀਂ ਅਤੇ ਜੋ ਚੀਜ਼ ਆਪ ਹੈ ਹੀ ਨਹੀਂ ਉਹ ਮੇਰੀ ਅਰਦਾਸ ਕਿਸ ਤਰ੍ਹਾਂ ਸੁਣ ਸਕਦੀ ਹੈ ਅਤੇ ਮੇਰੀ ਸਹਾਇਤਾ ਕਿਵੇਂ ਕਰ ਸਕਦੀ ਹੈ? ਵਿਚਾਰ, ਐ ਜੀਵ, ਤੂੰ ਜਰਾ ਸੋਚ ਕੇ ਜੇਕਰ ਮਹਾਰਾਜ ਨਾ ਹੁੰਦੇ ਤਾਂ ਤੇਰੀ ਅਰਦਾਸ ਕਿਵੇਂ ਸੁਣਦੇ ਅਤੇ ਸਾਨੂੰ ਤੇਰੇ ਪਾਸ ਕਿਵੇਂ ਭੇਜਦੇ? ਸਾਡਾ ਮਾਇਆ ਦੇ ਲਗਾਏ ਪਹਿਰਿਆਂ ਨੂੰ ਚੀਰ ਕੇ ਤੇਰੇ ਪਾਸ ਆ ਜਾਣਾ ਕੀ ਸਿੱਧ ਨਹੀਂ ਕਰਦਾ ਕਿ ਤੇਰੀ ਅਰਦਾਸ ਕਿਸੇ ਨੇ ਜ਼ਰੂਰ ਸੁਣੀ ਹੈ ਅਤੇ ਉਸਨੇ ਸਾਨੂੰ ਤੇਰੇ ਪਾਸ ਤੇਰੀ ਮਦਦ ਵਾਸਤੇ ਤੇ ਤੈਨੂੰ ਮਾਇਆ ਦੀ ਕੈਦ ਵਿੱਚੋਂ ਕੱਢਣ ਲਈ ਭੇਜਿਆ ਹੈ। ਉਹ ਜਿਸ ਨੇ ਤੇਰੀ ਪ੍ਰਾਰਥਨਾ ਸੁਣੀ ਹੈ ਉਹ ਤੇਰਾ ਪਿਤਾ ਮਹਾਰਾਜ ਹੈ। ਜੇਕਰ ਮਾਇਆ ਸੱਚੀ ਹੁੰਦੀ ਤਾਂ ਤੇਰੀ ਪ੍ਰਾਰਥਨਾ ਦਾ ਕੋਈ ਫਲ ਨਹੀਂ ਸੀ ਨਿਕਲਣਾ ਚਾਹੀਦਾ, ਪਰ ਹੁਣ ਤੇਰੀ ਪ੍ਰਾਰਥਨਾ ਕਰਕੇ ਅਸੀਂ ਤੇਰੀ ਸਹਾਇਤਾ ਲਈ ਤੇਰੇ ਪਾਸ ਆਣ ਪੁੱਜੇ ਹਾਂ। ਕੀ ਇਸ ਤੋਂ ਸਾਬਤ ਨਹੀਂ ਹੁੰਦਾ ਕਿ ਮਾਇਆ ਝੂਠੀ ਹੈ ਅਤੇ ਆਪਣੇ ਪੰਜੇ ਵਿੱਚ ਸਦਾ ਫਸਾਈ ਰੱਖਣ ਦੇ ਖਿਆਲ ਨਾਲ ਤੈਨੂੰ ਆਪਣੇ ਪਿਤਾ ਦੀ ਹਸਤੀ ਤੋਂ ਮੁਨਕਰ ਕਰਾਉਣਾ ਚਾਹੁੰਦੀ ਹੈ? ਜੀਵ, ਮੈਂ ਮਾਇਆ ਤੋਂ ਤੰਗ ਆ ਕੇ ਪ੍ਰਾਰਥਨਾ ਤੇ ਜ਼ਰੂਰ ਕਰਦਾ ਰਿਹਾ, ਪਰ ਇਹ ਸੁਣ ਕੇ ਬੜਾ ਅਚਰਜ ਹਾਂ ਕਿ ਮੇਰੀ ਪ੍ਰਾਰਥਨਾ ਮੇਰੇ ਪਿਤਾ ਕੋਲ ਪਹੁੰਚਦੀ ਰਹੀ ਹੈ ਅਤੇ ਉਸਨੇ ਤੁਹਾਨੂੰ ਮੇਰੀ ਸਹਾਇਤਾ ਲਈ ਭੇਜਿਆ ਹੈ। ਇਸ ਤੋਂ ਤਾਂ ਸਿੱਧ ਹੋਇਆ ਕਿ ਮੇਰਾ ਪਿਤਾ ਹੈ ਅਤੇ ਉਹ ਮੇਰੀ ਪ੍ਰਾਰਥਨਾ ਨੂੰ ਸੁਣ ਸਕਦਾ ਹੈ। ਐ ਵਿਚਾਰ, ਮੈਂ ਤੇਰਾ ਧੰਨਵਾਦੀ ਹਾਂ। ਇੰਨੇ ਚਿਰ ਨੂੰ ਜੀਵ ਦੇ ਪਰਿਵਾਰ ਦੇ ਬੱਚੇ ਚਾਹ ਪੀ ਕੇ ਮੁੜ ਬਾਗ ਵੱਲ ਖੇਡਣ ਆ ਰਹੇ ਸਨ। ਵਿਚਾਰ ਨੇ ਜੀਵ ਨੂੰ ਆਖਿਆ ਕਿ ਮੈਂ ਤੇ ਮੇਰੇ ਸਾਥੀ ਹੁਣ ਅਲੋਪ ਹੋ ਕੇ ਤੇਰੇ ਨਜ਼ਦੀਕ ਹੀ ਰਹਾਂਗੇ। ਜਦੋਂ ਤੈਨੂੰ ਲੋੜ ਲਈ ਤੂੰ ਇਸ ਬਾਗ ਵਿੱਚ ਜਾਂ ਹੋਰ ਕਿਸੇ ਇਕਾਂਤ ਜਗ੍ਹਾ ਤੇ ਸਾਨੂੰ ਯਾਦ ਕਰੀਂ, ਅਸੀਂ ਫਿਰ ਤੇਰੇ ਕੋਲ ਆ ਜਾਵਾਂਗੇ। ਹੁਣ ਤੂੰ ਇਹ ਗੱਲ ਸੱਤ ਕਰਕੇ ਮੰਨ ਕਿ ਤੇਰਾ ਇੱਕ ਪਿਤਾ ਹੈ ਜੋ ਤਰਲੋਕੀ ਦਾ ਨਾਥ ਤੇ ਸਰਬ ਸ਼ਕਤੀਮਾਨ ਹੈ। ਉਹ ਮਾਇਆ ਤੋਂ ਬੇਅੰਤ ਗੁਣਾ ਵੱਡਾ ਹੈ। ਮਾਇਆ ਉਸ ਦੀ ਦਾਸੀ ਹੈ। ਜਦ ਮਾਇਆ ਹੀ ਉਸ ਦੀ ਦਾਸੀ ਹੈ ਤਾਂ ਫਿਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਉਸ ਦੇ ਸਾਹਮਣੇ ਕੀ ਹਸਤੀ ਹੋ ਸਕਦੀ ਹੈ? ਜੀਵ ਹੁਣ ਭਾਵੇਂ ਆਪਣੇ ਪਰਿਵਾਰ ਵਿੱਚ ਰਹਿੰਦਾ ਸੀ, ਪਰ ਪਹਿਲੇ ਵਾਂਗ ਆਪਣੇ ਆਪ ਨੂੰ ਇਕੱਲਿਆਂ ਤੇ ਨਿਆਸਰਾ ਨਹੀਂ ਸੀ ਸਮਝਦਾ। ਉਸ ਨੂੰ ਤਸੱਲੀ ਸੀ ਕਿ ਉਸ ਦਾ ਪਿਤਾ ਸਰਬ ਸ਼ਕਤੀਮਾਨ ਹੈ ਅਤੇ ਉਸਨੇ ਪੁੱਤਰ ਦੀ ਅਰਦਾਸ ਸੁਣ ਕੇ ਗਿਆਨ, ਵਿਚਾਰ, ਵੈਰਾਗ ਆਦਿ ਨੂੰ ਉਸ ਦੀ ਸਹਾਇਤਾ ਲਈ ਭੇਜਿਆ ਹੈ। ਪਹਿਲੇ ਪਹਿਲ ਜਦ ਹਉਮੈ ਅਤੇ ਜੀਵ ਦੇ ਪੁੱਤਰ ਮੋਹ, ਕ੍ਰੋਧ, ਹੰਕਾਰ ਆਦਿ ਨੂੰ ਪਤਾ ਲੱਗਾ ਕਿ ਜੀਵ ਦੇ ਖਿਆਲਾਂ ਵਿੱਚ ਫਰਕ ਆ ਗਿਆ ਹੈ, ਤਾਂ ਇੱਕ ਦੋ ਵਾਰੀ ਸਾਰੇ ਰਲ ਕੇ ਜੀਵ ਨੂੰ ਲੱਗੇ ਦਾਬੇ ਦੇਣ ਤੇ ਡਰਾਉਣ। ਪਰ ਜੀਵ ਜਦ ਚਾਹੁੰਦਾ ਇਕਾਂਤ ਵਿੱਚ ਜਾ ਕੇ ਵਿਚਾਰ, ਗਿਆਨ ਆਦਿ ਆਪਣੇ ਮਿੱਤਰਾਂ ਨੂੰ ਬੁਲਾ ਲੈਂਦਾ ਅਤੇ ਉਹਨਾਂ ਦੀ ਸਲਾਹ ਅਨੁਸਾਰ ਕੰਮ ਕਰਦਾ। ਮਿੱਤਰਾਂ ਨੇ ਜੀਵ ਨੂੰ ਸਮਝਾ ਦਿੱਤਾ ਸੀ ਕਿ ਹਉਮੈ, ਕ੍ਰੋਧ, ਮੋਹ, ਹੰਕਾਰ ਆਦਿ ਸਭ ਦਾ ਇਹ ਸੁਭਾਅ ਹੈ ਕਿ ਜਦ ਤੱਕ ਜੀਵ ਆਪਣੇ ਆਪ ਨੂੰ ਇਹਨਾਂ ਤੋਂ ਕਮਜ਼ੋਰ ਸਮਝਦਾ ਰਹੇਗਾ, ਤਦ ਤੱਕ ਇਹ ਉਸ ਨੂੰ ਖੂਬ ਡਰਾਉਂਦੇ ਰਹਿਣਗੇ ਤੇ ਆਪਣੀਆਂ ਮੰਗਾਂ ਵਧਾ ਵਧਾ ਕੇ ਪੇਸ਼ ਕਰਦੇ ਰਹਿਣਗੇ। ਪਰ ਜਦ ਜੀਵ ਆਪਣੇ ਆਪ ਨੂੰ ਇਹਨਾਂ ਤੋਂ ਵੱਡਾ ਤੇ ਤਾਕਤਵਰ ਸਮਝੇਗਾ ਅਤੇ ਇਹਨਾਂ ਦੀ ਈਨ ਮੰਨਣ ਵਾਸਤੇ ਤਿਆਰ ਨਹੀਂ ਹੋਵੇਗਾ, ਤਾਂ ਇਹ ਕੁਝ ਚਿਰ ਸੱਖਣੇ ਰੋਹਬ ਦਿਖਾ ਕੇ ਆਪੇ ਹੀ ਜੀਵ ਦੇ ਅਧੀਨ ਹੋ ਜਾਣਗੇ ਤੇ ਉਸ ਦੇ ਇਸ਼ਾਰੇ ਵਿੱਚ ਕੰਮ ਕਰਨਗੇ। ਇਸ ਲਈ ਜਦ ਪਹਿਲੇ ਪਹਿਲ ਹਉਮੈ ਤੇ ਉਸ ਦੇ ਪੁੱਤਰਾਂ ਮੋਹ, ਕ੍ਰੋਧ, ਹੰਕਾਰ, ਲੋਭ ਆਦਿ ਨੂੰ ਜੀਵ ਨੂੰ ਦਬਾਣਾ ਚਾਹਿਆ, ਤਾਂ ਜੀਵ ਨੇ ਉਹਨਾਂ ਤੋਂ ਅੱਗੇ ਨੂੰ ਦੱਬ ਕੇ ਰਹਿਣ ਤੋਂ ਇਨਕਾਰ ਕਰ ਦਿੱਤਾ ਅਤੇ ਤਗੜੇ ਹੋ ਕੇ ਆਖਿਆ ਕਿ ਉਹ ਉਹਨਾਂ ਸਭ ਦਾ ਪਿਤਾ ਹੈ, ਘਰ ਦਾ ਵੱਡਾ ਹੈ, ਛੋਟਿਆਂ ਨੂੰ ਵੱਡੇ ਦੀ ਗੱਲ ਮੰਨਣੀ ਪਵੇਗੀ। ਜਿਸ ਦਾ ਜੀ ਕਰੇ ਘਰ ਵਿੱਚ ਰਹੇ, ਜਿਸ ਦਾ ਜੀ ਕਰੇ ਘਰ ਤੋਂ ਬਾਹਰ ਹੋ ਜਾਵੇ। ਜੀਵ ਨੂੰ ਕਿਸੇ ਦੀ ਕੁਝ ਪਰਵਾਹ ਨਹੀਂ, ਉਹ ਆਪਣੇ ਘਰ ਦਾ ਆਪ ਮਾਲਕ ਹੈ ਅਤੇ ਕਿਸੇ ਪੁੱਤਰ ਧੀ ਦੀ ਭਾਵੇਂ ਉਹ ਕਿਤਨਾ ਹੀ ਪਿਆਰਾ ਕਿਉਂ ਨਾ ਹੋਵੇ, ਕਦੀ ਗੁਸਤਾਖੀ ਜਾਂ ਬੇਪਰਵਾਹੀ ਨਹੀਂ ਸਹਾਰੇਗਾ। ਇਸ ਤੋਂ ਬਾਅਦ ਜੀਵ ਨੇ ਆਪਣੇ ਪਿਤਾ ਵੱਲੋਂ ਭੇਜੇ ਮਿੱਤਰਾਂ ਦੀ ਸਲਾਹ ਅਨੁਸਾਰ ਆਪਣੇ ਪੁਰਾਣੇ ਘਰ ਦੇ ਕੋਲ ਇੱਕ ਛੋਟਾ ਜਿਹਾ ਨਵਾਂ ਮਕਾਨ ਬਣਾਇਆ। ਪਹਿਲੇ ਪਹਿਲ ਹਉਮੈ ਨੇ ਘਰ ਵਿੱਚ ਬੜੀ ਲੜਾਈ ਪਾਈ ਅਤੇ ਆਖੇ ਕਿ ਜਦ ਅਸੀਂ ਇਤਨੀ ਦੇਰ ਤੋਂ ਸਾਰੇ ਪਰਿਵਾਰ ਸਮੇਤ ਇਕੱਠੇ ਮਕਾਨ ਵਿੱਚ ਰਹਿੰਦੇ ਚੱਲੇ ਆਏ ਹਾਂ, ਤਾਂ ਹੁਣ ਜੀਵ ਦਾ ਆਪਣੇ ਲਈ ਵੱਖਰਾ ਮਕਾਨ ਬਣਵਾਉਣ ਦਾ ਕੀ ਕਾਰਨ ਤੇ ਕੀ ਫਾਇਦਾ ਹੈ? ਮੋਹ, ਲੋਭ, ਹੰਕਾਰ, ਕਾਮ ਸਭ ਮਾਂ ਵੱਲ ਦੀ ਗੱਲ ਕਰਦੇ ਅਤੇ ਆਪਣੇ ਪਿਤਾ ਦਾ ਆਪਣੇ ਲਈ ਨਵਾਂ ਮਕਾਨ ਬਣਵਾਉਣਾ ਬੜੀ ਫਜ਼ੂਲ ਖਰਚੀ ਸਮਝਦੇ। ਪਰ ਜਦ ਜੀਵ ਨੇ ਉਹਨਾਂ ਦੀ ਇੱਕ ਨਾ ਸੁਣੀ ਅਤੇ ਆਖਿਆ ਕਿ ਬੇਸ਼ੱਕ ਤੁਸੀਂ ਮੇਰਾ ਪਰਿਵਾਰ ਹੋ ਅਤੇ ਮੈਂ ਸਦਾ ਤੁਹਾਡੇ ਨਾਲ ਇੱਕੋ ਘਰ ਵਿੱਚ ਰਹਿੰਦਾ ਰਿਹਾ ਹਾਂ, ਪਰ ਹੁਣ ਸਾਡੇ ਬਾਲ ਬੱਚੇ ਇੱਥੋਂ ਤੱਕ ਆ ਕੇ ਵਧੇ ਹਨ ਕਿ ਹਰ ਵਕਤ ਘਰ ਵਿੱਚ ਰੌਲਾ ਪਿਆ ਰਹਿੰਦਾ ਹੈ। ਨਾ ਮੈਂ ਸੌਂ ਸਕਦਾ ਹਾਂ, ਨਾ ਇਕਾਂਤ ਵਿੱਚ ਕਿਸੇ ਵੇਲੇ ਬੈਠ ਸਕਦਾ ਹਾਂ। ਇਸ ਲਈ ਜ਼ਰੂਰੀ ਹੈ ਕਿ ਮੈਂ ਆਪਣੀ ਖੁਸ਼ੀ ਤੇ ਆਰਾਮ ਲਈ ਤੁਹਾਡੇ ਕੋਲ ਹੀ ਇੱਕ ਹੋਰ ਮਕਾਨ ਵਿੱਚ ਰਹਾਂ। ਜਦ ਜੀ ਕਰੇ ਤੁਹਾਡੇ ਕੋਲ ਆ ਜਾਵਾਂ, ਜਦ ਜੀ ਕਰੇ ਉਸ ਮਕਾਨ ਵਿੱਚ ਚਲਾ ਜਾਵਾਂ। ਉੱਥੇ ਮੈਂ ਆਪਣੇ ਲਈ ਵੱਖਰੇ ਮਿੱਤਰ ਰੱਖਾਂਗਾ, ਜਿਨ੍ਹਾਂ ਦਾ ਕੰਮ ਸਿਰਫ ਮੇਰੀ ਖੁਸ਼ੀ ਤੇ ਆਰਾਮ ਦਾ ਖਿਆਲ ਰੱਖਣਾ ਹੋਵੇਗਾ। ਮੈਂ ਅੱਜ ਤੱਕ ਸਾਰੀ ਉਮਰ ਆਪਣਾ ਕਦੀ ਖਿਆਲ ਨਹੀਂ ਕੀਤਾ। ਪਰਿਵਾਰ ਵਿੱਚ ਹੀ ਮੂਰਖਾਂ ਵਾਂਗ ਗਲਤਾਨ ਰਿਹਾ। ਹੁਣ ਇਹੋ ਮੇਰਾ ਪਰਿਵਾਰ ਮੇਰੀ ਜਾਨ ਦਾ ਖੌਅ ਬਣ ਗਿਆ ਹੈ। ਮੈਂ ਚਾਹੁੰਦਾ ਹਾਂ ਕਿ ਕਿਸੇ ਵੇਲੇ ਇਸ ਸਾਰੇ ਝਮੇਲੇ ਤੋਂ ਵੱਖਰਾ ਹੋ ਕੇ ਬੈਠਾਂ, ਕਿਉਂਕਿ ਮੈਂ ਇਹ ਫੈਸਲਾ ਸੋਚ ਸਮਝ ਕੇ ਕੀਤਾ ਹੈ। ਇਸ ਲਈ ਮੈਂ ਇਸ ਫੈਸਲੇ ਉੱਤੇ ਦ੍ਰਿੜ ਹਾਂ ਅਤੇ ਇਸ ਨੂੰ ਬਦਲਣ ਲਈ ਕਿਸੇ ਦੀ ਸੁਣਨ ਵਾਸਤੇ ਤਿਆਰ ਨਹੀਂ। ਜਦ ਜੀਵ ਦੇ ਪਰਿਵਾਰ ਨੇ ਜੀਵ ਨੂੰ ਆਪਣੇ ਫੈਸਲੇ ਤੇ ਦ੍ਰਿੜ ਦੇਖਿਆ ਤਾਂ ਸਭ ਨੇ ਨੀਵੀਂ ਪਾ ਲਈ ਅਤੇ ਹਉਮੈ ਨੇ ਹੱਥ ਜੋੜ ਕੇ ਆਖਿਆ, ਜੀਵ, ਤੂੰ ਜੋ ਕੁਝ ਕਰਨਾ ਚਾਹੇ ਕਰ, ਆਖਰ ਤੂੰ ਘਰ ਦਾ ਵੱਡਾ ਹੈ। ਕਈ ਜਨਮ ਜਨਮਾਂਤਰਾਂ ਤੋਂ ਮੈਂ ਤੇ ਤੇਰਾ ਪਰਿਵਾਰ ਤੇਰੇ ਨਾਲ ਰਹਿੰਦੇ ਆ ਰਹੇ ਹਾਂ। ਸਾਡਾ ਤੇਰੇ ਬਗੈਰ ਦੱਸ ਕਿਸ ਤਰ੍ਹਾਂ ਗੁਜ਼ਾਰਾ ਹੋਵੇਗਾ? ਜੇ ਤੇਰਾ ਅਲੱਗਾ ਮਕਾਨ ਵਿੱਚ ਜਾ ਕੇ ਕਿਸੇ ਕਿਸੇ ਵੇਲੇ ਰਹਿਣ ਦਾ ਖਿਆਲ ਹੈ, ਤੂੰ ਆਪਣੀ ਖੁਸ਼ੀ ਪੂਰੀ ਕਰ, ਪਰ ਸਾਡੇ ਨਾਲ ਇਹ ਇਕਰਾਰ ਜ਼ਰੂਰ ਕਰ ਕਿ ਵਧੇਰੇ ਕਰਕੇ ਤੂੰ ਸਾਡੇ ਘਰ ਹੀ ਰਹੇਗਾ, ਤਾਂ ਕਿ ਸਾਡਾ ਦਿਲ ਵੀ ਉਦਾਸ ਨਾ ਹੋਵੇ। ਇਹ ਗੱਲ ਸੁਣ ਕੇ ਜੀਵ ਨੇ ਹਉਮੈ ਤੇ ਆਪਣੇ ਪੁੱਤਰਾਂ ਨੂੰ ਜਵਾਬ ਦਿੱਤਾ ਕਿ ਮੈਨੂੰ ਤੁਹਾਡੀ ਇਸ ਗੱਲ ਦੇ ਮੰਨਣ ਵਿੱਚ ਕੋਈ ਉਜਰ ਨਹੀਂ। ਮੈਂ ਉਸ ਮਕਾਨ ਵਿੱਚ ਵੀ ਰਹਾਂਗਾ ਅਤੇ ਤੁਹਾਨੂੰ ਪਾਸ ਵੀ ਰਿਹਾ ਕਰਾਂਗਾ, ਪਰ ਤੁਹਾਨੂੰ ਕਿਸੇ ਨੂੰ ਉਸ ਮੇਰੇ ਮਕਾਨ ਵਿੱਚ ਜਾ ਕੇ ਰਹਿਣ ਦੀ ਇਜਾਜ਼ਤ ਨਹੀਂ ਹੋਵੇਗੀ। ਉਸ ਮਕਾਨ ਦਾ ਵਾਯੂਮੰਡਲ ਹੀ ਐਸਾ ਹੋਵੇਗਾ ਜਿੱਥੇ ਤੁਹਾਡਾ ਸਹੀ ਸਲਾਮਤ ਰਹਿਣਾ ਮੁਸ਼ਕਲ ਹੋ ਜਾਵੇਗਾ। ਇਸ ਲਈ ਤੁਹਾਡਾ ਖਿਆਲ ਰੱਖ ਕੇ ਹੀ ਮੈਂ ਚਾਹੁੰਦਾ ਹਾਂ ਕਿ ਤੁਸੀਂ ਕਿਸੇ ਨੇ ਉਸ ਮਕਾਨ ਵਿੱਚ ਜਾਣ ਦੀ ਕੋਸ਼ਿਸ਼ ਨਾ ਕਰਨੀ। ਉਸ ਮਕਾਨ ਵਿੱਚ ਮੇਰੀ ਸੇਵਾ ਕਰਨ ਤੇ ਧਿਆਨ ਰੱਖਣ ਵਾਲੇ ਮੇਰੇ ਮਿੱਤਰ ਤੇ ਸੇਵਾਦਾਰ ਵੀ ਮੇਰੀ ਆਪਣੀ ਮਰਜ਼ੀ ਦੇ ਹੋਣਗੇ। ਇਸ ਘਰ ਦਾ ਉਸ ਨਾਲ ਕੋਈ ਕਿਸੇ ਕਿਸਮ ਦਾ ਸੰਬੰਧ ਨਹੀਂ ਹੋਵੇਗਾ। ਜੀਵ ਹੁਣ ਜੀਵ ਹੁਣ ਦੇ ਘਰਾਂ ਦਾ ਵਾਸੀ ਸੀ। ਜਦ ਜੀ ਕਰਦਾ ਪੁਰਾਣੇ ਘਰ ਵਿੱਚ ਚਲਾ ਜਾਂਦਾ, ਜਦ ਜੀ ਕਰਦਾ ਨਵੇਂ ਘਰ ਵਿੱਚ ਆ ਜਾਂਦਾ। ਨਵੇਂ ਘਰ ਦਾ ਨਾਮ ਜੀਵ ਨੇ ਵਿਚਾਰ, ਗਿਆਨ ਆਦਿ ਮਿੱਤਰਾਂ ਨਾਲ ਸਲਾਹ ਕਰਕੇ ਸਤਸੰਗ ਰੱਖਿਆ ਅਤੇ ਇਸ ਦਾ ਪ੍ਰਬੰਧ ਇੱਕ ਸਾਧੂ ਨਾਮੀ ਪੂਰਨ ਪੁਰਸ਼ ਦੇ ਹਵਾਲੇ ਕੀਤਾ। ਪਹਿਲੇ ਪਹਿਲ ਜੀਵ ਸਤਸੰਗ ਨਾਮੀ ਨਵੇਂ ਘਰ ਵਿੱਚ ਥੋੜਾ ਤੇ ਹਉਮੈ ਅਤੇ ਉਸ ਦੀ ਔਲਾਦ ਵਾਲੇ ਪੁਰਾਣੇ ਘਰ ਵਿੱਚ ਜ਼ਿਆਦਾ ਰਹਿੰਦਾ। ਜਿਉਂ-ਜਿਉਂ ਸਮਾਂ ਗੁਜ਼ਰਦਾ ਗਿਆ, ਜੀਵ ਪੁਰਾਣੇ ਘਰ ਵਿੱਚ ਥੋੜਾ ਤੇ ਨਵੇਂ ਘਰ ਵਿੱਚ ਜ਼ਿਆਦਾ ਸਮਾਂ ਗੁਜ਼ਾਰਨ ਲੱਗਾ। ਉਹ ਜਦ ਪੁਰਾਣੇ ਘਰ ਤੋਂ ਬਾਹਰ ਆਉਂਦਾ, ਆਪਣੇ ਮਨ ਨੂੰ ਸਦਾ ਅਸ਼ਾਂਤ ਦੇਖਦਾ, ਪਰ ਜਦ ਨਵੇਂ ਘਰ ਵਿੱਚ ਜਾਂਦਾ ਤਾਂ ਸਾਧੂ ਅਤੇ ਗਿਆਨ, ਵਿਰਾਗ, ਵਿਚਾਰ ਆਦਿ ਦੀ ਸੰਗਤ ਤੋਂ ਬੜੀ ਸ਼ਾਂਤੀ, ਉਤਸ਼ਾਹ ਤੇ ਖੇੜਾ ਪ੍ਰਾਪਤ ਕਰਦਾ। ਹਉਮੈ ਅਤੇ ਉਸਦੇ ਪੁੱਤਰਾਂ ਕਾਮ, ਕ੍ਰੋਧ ਆਦਿ ਨੇ ਜੀਵ ਨੂੰ ਇੱਥੋਂ ਤੱਕ ਬਦਲਿਆ ਦੇਖ ਕੇ ਕਈ ਵਾਰ ਜੀਵ ਦੇ ਨਵੇਂ ਘਰ ਵਿੱਚ ਜਾ ਕੇ ਉੱਥੇ ਆਪਣਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਦ ਇਹ ਨਵੇਂ ਮਕਾਨ ਦੇ ਨੇੜੇ ਪਹੁੰਚਦੇ ਤਾਂ ਇਹਨਾਂ ਦੇ ਸਾਹ ਘੁੱਟਣੇ ਸ਼ੁਰੂ ਹੋ ਜਾਂਦੇ। ਆਖਰ ਲਾਚਾਰ ਹੋ ਕੇ ਇਹਨਾਂ ਨੇ ਆਪਣੇ ਨਗਰ ਦੀ ਮਾਲਕ ਮਾਇਆ ਦੇ ਪਾਸ ਜਾ ਕੇ ਫਰਿਆਦ ਕੀਤੀ ਕਿ ਜੀਵ ਨੇ ਨਵਾਂ ਘਰ ਸਤਸੰਗ ਨਾਮੀ ਬਣਾ ਲਿਆ ਹੈ, ਜਿੱਥੇ ਅਸੀਂ ਜਾਈਏ ਤਾਂ ਸਾਡਾ ਸਾਹ ਘੁੱਟਣ ਲੱਗ ਜਾਂਦਾ ਹੈ ਅਤੇ ਜੀਵ ਆਪਣਾ ਜ਼ਿਆਦਾ ਸਮਾਂ ਨਵੇਂ ਘਰ ਵਿੱਚ ਹੀ ਗੁਜ਼ਾਰਦਾ ਹੈ। ਸਾਡੀ ਨਾ ਪਹਿਲੇ ਵਾਂਗਰ ਗੱਲ ਸੁਣਦਾ ਹੈ, ਨਾ ਪਰਵਾਹ ਕਰਦਾ ਹੈ। ਅਸੀਂ ਤਾਂ ਉਸ ਤੋਂ ਤੰਗ ਆ ਗਏ ਹਾਂ। ਮਾਇਆ ਨੇ ਜਦ ਸਾਰੀ ਗੱਲ ਸੁਣੀ ਤਾਂ ਆਖਣ ਲੱਗੀ ਕਿ ਮਾਲੂਮ ਹੁੰਦਾ ਹੈ ਮਹਾਰਾਜ ਦੇ ਅਹਿਲਕਾਰ ਗਿਆਨ, ਵਿਚਾਰ, ਮਿਹਰ, ਭਗਤੀ ਆਦਿ ਜੀਵ ਨੂੰ ਮਿਲਦੇ ਰਹੇ ਹਨ ਅਤੇ ਉਹਨਾਂ ਦੀ ਮਦਦ ਨਾਲ ਇਸ ਨੇ ਸਤਸੰਗ ਨਾਮੀ ਨਵਾਂ ਘਰ ਬਣਾਇਆ ਹੈ। ਹਉਮੈ ਨੇ ਸਹਿਮ ਕੇ ਮਾਇਆ ਨੂੰ ਪੁੱਛਿਆ ਕਿ ਹੁਣ ਕੀ ਕਰਨਾ ਚਾਹੀਦਾ ਹੈ। ਮਾਇਆ ਨੇ ਅੱਗੋਂ ਸੋਚ ਕੇ ਆਖਿਆ ਕਿ ਜੀਵ ਹੁਣ ਆਪਣੇ ਪਿਤਾ ਮਹਾਰਾਜ ਵੱਲ ਉਸ ਵੱਲੋਂ ਭੇਜੇ ਮਿੱਤਰਾਂ ਅਤੇ ਸਾਧੂ ਦੀ ਮਦਦ ਨਾਲ ਸਫ਼ਰ ਕਰੇਗਾ। ਇਸ ਸਫ਼ਰ ਵਿੱਚ ਅਸੀਂ ਰਲ ਕੇ ਵਿਘਨ ਪਾਵਾਂਗੇ, ਸ਼ਾਇਦ ਜੀਵ ਅਤੇ ਸਾਡਾ ਜਾਦੂ ਚੱਲ ਜਾਵੇ ਅਤੇ ਉਹ ਆਪਣੇ ਪਿਤਾ ਤੱਕ ਨਾ ਪਹੁੰਚ ਸਕੇ। ਜੀਵ ਭਾਵੇਂ ਜ਼ਿਆਦਾ ਵਕਤ ਸਤਸੰਗ ਨਾਮੀ ਆਪਣੇ ਨਵੇਂ ਘਰ ਵਿੱਚ ਹੀ ਰਹਿੰਦਾ ਹੈ ਤੇ ਸਾਧੂ ਤੋਂ ਆਪਣੇ ਪਿਤਾ ਮਹਾਰਾਜ ਦੀਆਂ ਗੱਲਾਂ ਸੁਣਦਾ ਅਤੇ ਦਿਲ ਵਿੱਚ ਬੜੇ ਉਤਸ਼ਾਹ ਨਾਲ ਉਸ ਘੜੀ ਨੂੰ ਉਡੀਕਦਾ ਜਦ ਉਹ ਆਪਣੇ ਪਿਤਾ ਨੂੰ ਮੁੜ ਮਿਲੇਗਾ। ਪਰ ਉਹ ਅਜੇ ਵੀ ਕਈ ਵਾਰੀ ਆਪਣੇ ਪੁਰਾਣੇ ਘਰ ਵਿੱਚ ਆਪਣੀ ਇਸਤਰੀ ਹਉਮੈ ਅਤੇ ਉਸ ਤੋਂ ਪੈਦਾ ਹੋਏ ਪਰਿਵਾਰ ਨੂੰ ਮਿਲਣ ਜਾਂਦਾ। ਹੁਣ ਉਸਨੇ ਦੇਖਿਆ ਕਿ ਉਸਦੇ ਪੁਰਾਣੇ ਘਰ ਵਿੱਚ ਵੀ ਉਸਦੀ ਬੜੀ ਇੱਜ਼ਤ ਤੇ ਸਤਿਕਾਰ ਹੋਣ ਲੱਗ ਪਿਆ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਅਤੇ ਉਹਨਾਂ ਦੀ ਸਾਰੀ ਸੰਤਾਨ ਜੀਵ ਦਾ ਬੜਾ ਸਨਮਾਨ ਕਰਨ ਲੱਗ ਪਈ ਹੈ।
ਜੇ ਜੀਵ ਆਖਦਾ, ਫੌਰਨ ਪੂਰਾ ਕੀਤਾ ਜਾਂਦਾ। ਜੇ ਕੋਈ ਘਰ ਦਾ ਮੈਂਬਰ ਜੀਵ ਦੀ ਕੋਈ ਗੱਲ ਨਾ ਮੰਨਦਾ ਤਾਂ ਸਾਰੇ ਘਰ ਦੇ ਰਲ ਕੇ ਉਸ ਦੇ ਗਲ ਪੈ ਜਾਂਦੇ। ਸਭ ਨੂੰ ਇਹ ਮਾਲੂਮ ਹੋ ਚੁੱਕਾ ਸੀ ਕਿ ਜੇਕਰ ਜੀਵ ਆਪਣੇ ਪਿਤਾ ਪਾਸ ਚਲਾ ਗਿਆ ਤਾਂ ਉਹ ਸਾਰੇ ਜੀਵ ਬਗੈਰ ਇੱਕ ਘੜੀ ਨਹੀਂ ਜੀ ਸਕਣਗੇ। ਇਸ ਵਾਸਤੇ ਉਹਨਾਂ ਸਭ ਦੀ ਸਲਾਮਤੀ ਜੀਵ ਦੇ ਆਪਣੇ ਪਿਤਾ ਪਾਸ ਨਾ ਜਾਣ ਵਿੱਚ ਹੀ ਹੈ। ਇਸ ਲਈ ਉਹਨਾਂ ਆਪਣਾ ਵਤੀਰਾ ਬਦਲ ਕੇ ਜੀਵ ਨੂੰ ਰਾਜੀ ਤੇ ਖੁਸ਼ ਰੱਖਣ ਦੇ ਪੂਰੇ ਯਤਨ ਆਰੰਭ ਦਿੱਤੇ। ਇਥੋਂ ਤੱਕ ਕਿ ਮਾਇਆ ਨੇ ਇੱਕ ਦਿਨ ਜੀਵ ਦੇ ਸਾਹਮਣੇ ਆ ਕੇ ਆਖ ਦਿੱਤਾ ਕਿ ਹੇ ਜੀਵ, ਮੈਂ ਤਾਂ ਤੇਰੀ ਦਾਸੀ ਹਾਂ, ਮੇਰੇ ਪਿਛਲੇ ਕਸੂਰ ਮਾਫ ਕਰ ਦੇਵੋ ਅਤੇ ਅੱਗੇ ਨੂੰ ਮੇਰਾ ਮਾਲਕ ਬਣ ਕੇ ਮੇਰੀ ਸਾਰੀ ਨਗਰੀ ਤੇ ਰਾਜ ਕਰੋ। ਮਾਇਆ ਅਤੇ ਹਉਮੈ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਸੁਣ ਕੇ ਜੀਵ ਬੜਾ ਖੁਸ਼ ਹੋਇਆ ਅਤੇ ਆਖਣ ਲੱਗਾ, ਮਾਇਆ, ਜੇਕਰ ਤੂੰ ਪਹਿਲਾਂ ਹੀ ਮੇਰੇ ਨਾਲ ਇਸ ਤਰ੍ਹਾਂ ਦਾ ਸਲੂਕ ਕਰਦੀ ਤਾਂ ਮੈਂ ਦੁਖੀ ਹੋ ਕੇ ਆਪਣੇ ਪਿਤਾ ਪਾਸ ਤੈਥੋਂ ਛੁਟਕਾਰਾ ਪਾਉਣ ਲਈ ਪ੍ਰਾਰਥਨਾ ਹੀ ਨਾ ਕਰਦਾ। ਮਾਇਆ ਨੇ ਅੱਗੋਂ ਹੱਥ ਜੋੜ ਕੇ ਆਖਿਆ, ਜੀਵ, ਜਦ ਤੱਕ ਆਪ ਨੂੰ ਆਪਣੇ ਪਿਤਾ ਭੁੱਲੇ ਰਹੇ ਤਦ ਤੱਕ ਮੈਂ ਆਪ ਦੀ ਜ਼ਰੂਰ ਬੇਪਰਵਾਹੀ ਕਰਦੀ ਰਹੀ, ਪਰ ਹੁਣ ਆਪ ਨੂੰ ਆਪਣੇ ਪਿਤਾ ਦਾ ਸਭ ਪਤਾ ਲੱਗ ਗਿਆ ਹੈ ਅਤੇ ਆਪ ਆਪਣੇ ਪਿਤਾ ਨੂੰ ਹਰ ਵੇਲੇ ਯਾਦ ਰੱਖਦੇ ਹੋ। ਮੈਂ ਇਸ ਲਈ ਪਿਛਲੀ ਸਭ ਭੁੱਲ ਦੀ ਮਾਫੀ ਮੰਗਦੀ ਹਾਂ ਅਤੇ ਅੱਗੇ ਲਈ ਆਪ ਦੀ ਦਾਸੀ ਹੋ ਕੇ ਰਹਿਣ ਦੀ ਕਸਮ ਖਾਂਦੀ ਹਾਂ। ਇਹ ਸੁਣ ਕੇ ਜੀਵ ਨੇ ਮਾਇਆ ਨੂੰ ਕਿਹਾ ਕਿ ਅੱਛਾ, ਜੇ ਤੂੰ ਅੱਗੇ ਨੂੰ ਇਸੇ ਤਰ੍ਹਾਂ ਮੇਰੀ ਆਗਿਆਕਾਰ ਰਹੀ ਤਾਂ ਮੈਂ ਤੇਰੇ ਪਾਸ ਹੀ ਰਹਾਂਗਾ। ਜੀਵ ਨੇ ਸਤਸੰਗ ਵਿਖੇ ਸਾਧੂ ਅਤੇ ਆਪਣੇ ਹੋਰ ਸਾਥੀਆਂ ਨੂੰ ਆ ਕੇ ਮਾਇਆ ਦੀਆਂ ਸਾਰੀਆਂ ਗੱਲਾਂ ਦੱਸੀਆਂ ਅਤੇ ਇਹ ਵੀ ਦੱਸਿਆ ਕਿ ਹੁਣ ਉਸ ਦੀ ਇਸਤਰੀ ਹਉਮੈ ਅਤੇ ਬਾਲ ਬੱਚਿਆਂ ਦਾ ਪੁਰਾਣੇ ਘਰ ਵਿੱਚ ਵਤੀਰਾ ਬਿਲਕੁਲ ਬਦਲ ਗਿਆ ਹੈ। ਇਹ ਸਾਰੀ ਗੱਲ ਸੁਣ ਕੇ ਵੈਰਾਗ ਨੇ ਜਵਾਬ ਦਿੱਤਾ ਕਿ ਜੀਵ, ਤੈਨੂੰ ਮਾਇਆ ਉੱਤੇ ਬਹੁਤ ਇਤਬਾਰ ਨਹੀਂ ਕਰਨਾ ਚਾਹੀਦਾ। ਇਸ ਨੇ ਤੈਨੂੰ ਜਨਮ ਜਨਮਾਂਤਰਾਂ ਤੋਂ ਸਦਾ ਧੋਖਾ ਦਿੱਤਾ ਹੈ ਅਤੇ ਦੁਖੀ ਬਣਾਇਆ ਹੈ। ਜਦ ਤੱਕ ਤੂੰ ਸਤਸੰਗ ਨਾਮੀ ਨਵਾਂ ਘਰ ਨਹੀਂ ਸੀ ਬਣਾਇਆ, ਤੈਨੂੰ ਯਾਦ ਹੈ ਮਾਇਆ ਤੇ ਮਾਇਆ ਨਗਰੀ ਦੇ ਦੂਸਰੇ ਲੋਕਾਂ ਹਉਮੈ, ਕਾਮ, ਕ੍ਰੋਧ, ਲੋਭ ਆਦਿ ਨੇ ਤੈਨੂੰ ਕਿਤਨਾ ਦੁਖੀ ਤੇ ਜਲੀਲ ਕੀਤਾ ਹੋਇਆ ਸੀ। ਮਾਇਆ ਤਾਂ ਇਸ ਕਰਕੇ ਤੇਰੇ ਵੱਸ ਵਿੱਚ ਆਈ ਹੈ ਕਿ ਤੈਨੂੰ ਆਪਣੇ ਪਿਤਾ ਦਾ ਪਤਾ ਲੱਗ ਚੁੱਕਾ ਹੈ ਅਤੇ ਤੇਰੇ ਪਿਤਾ ਵੱਲੋਂ ਲੈਣ ਆਏ ਸਾਡੇ ਸਾਰਿਆਂ ਦਾ ਮਾਇਆ ਤੇ ਉਸ ਦੇ ਮਿੱਤਰਾਂ ਨੂੰ ਹਾਲ ਮਾਲੂਮ ਹੋ ਗਿਆ ਹੈ। ਉਸ ਦੀ ਹੁਣ ਕੋਈ ਪੇਸ਼ ਨਹੀਂ ਜਾਂਦੀ। ਇਸ ਕਰਕੇ ਤੇਰੀਆਂ ਖੁਸ਼ਾਮਦਾਂ ਕਰਕੇ ਤੈਨੂੰ ਮੁੜ ਛਲਣਾ ਚਾਹੁੰਦੀ ਹੈ।
ਸਾਧ ਸੰਗਤ ਜੀ, ਇੱਥੇ ਤੀਸਰੇ ਭਾਗ ਦੀ ਸਮਾਪਤੀ ਹੈ ਜੀ। ਜੀਵ ਦੀ ਕਹਾਣੀ ਦੇ ਚੌਥੇ ਭਾਗ ਵਿੱਚ ਆਪ ਜੀ ਸਰਵਣ ਕਰੋਗੇ। ਫਿਰ ਇਹ ਜੀਵ ਵਿਚਾਰ, ਗਿਆਨ, ਮਿਹਰ, ਵੈਰਾਗ ਦੇ ਸਦਕਾ ਉਹਨਾਂ ਦੀ ਸੰਗਤ ਕਰਕੇ ਇਹ ਸੋਹਣਾ ਬਣਦਾ ਹੈ ਤੇ ਇਹ ਆਪਣਾ ਵੱਖਰਾ ਨਵਾਂ ਮਕਾਨ ਬਣਾਉਂਦਾ ਹੈ, ਜਿੱਥੇ ਇਹ ਉਹਨਾਂ ਦੇ ਨਾਲ ਬੈਠ ਕੇ ਸਤਸੰਗਤ ਕਰਦਾ ਹੈ। ਪਰ ਇੱਕ ਦਿਨ ਫਿਰ ਮਾਇਆ ਆਉਂਦੀ ਹੈ ਇਸ ਨੂੰ ਲੈਣ ਵਾਸਤੇ। ਉਹ ਪੁੱਛਦੀ ਹੈ, ਤੂੰ ਆਪਣੀ ਘਰ ਵਾਲੀ ਹਉਮੈ ਨੂੰ ਕਿਉਂ ਛੱਡ ਦਿੱਤਾ ਹੈ? ਆਪਣੇ ਬੱਚੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਤੇ ਆਪਣੇ ਪੋਤਰੇ ਦੋਹਤਰੇ ਚਿੰਤਾਵਾਂ, ਈਰਖਾ, ਝੋਰਿਆਂ ਨੂੰ ਕਿਉਂ ਛੱਡ ਬੈਠਾ ਹੈ? ਕੀ ਹੋ ਗਿਆ ਤੈਨੂੰ? ਅਸੀਂ ਤੇਰੀ ਸੇਵਾ ਪੂਰੀ ਕਰਾਂਗੇ। ਫਿਰ ਉਹ ਜੀਵ ਨੂੰ ਸਾਧ ਸੰਗਤ ਜੀ ਭਰਮਾ ਲੈਂਦੀ ਮਾਇਆ ਆ ਕੇ। ਫਿਰ ਜੀਵ ਗਿਆਨ, ਵਿਚਾਰ, ਵਿਰਾਗ ਨੂੰ ਕਹਿੰਦਾ ਕਿ ਮੈਂ ਹੁਣ ਥੋੜ੍ਹਾ ਸਮਾਂ ਸਤਸੰਗਤ ਘਰ ਵਿੱਚ ਰਿਹਾ ਕਰਾਂਗਾ ਤੇ ਜ਼ਿਆਦਾ ਸਮਾਂ ਮੈਂ ਆਪਣੀ ਘਰ ਵਾਲੀ ਹਉਮੈ ਨਾਲ, ਜ਼ਿਆਦਾ ਸਮਾਂ ਮੈਂ ਆਪਣੇ ਬੱਚੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਾਲ ਬਿਤਾਇਆ ਕਰਾਂਗਾ। ਸੋ ਇਹ ਆਉਣ ਵਾਲੇ ਅਗਲੇ ਚੌਥੇ ਭਾਗ ਵਿੱਚ ਆਪ ਜੀ ਸਰਵਣ ਕਰੋਗੇ। Waheguru ਜੀ ਕਾ Khalsa, waheguru ਜੀ ਕੀ ਫਤਿਹ।